ਸਤਿ ਸ਼੍ਰੀ ਅਕਾਲ ਜੀ, Saanjh Study Point YouTube channel ਉੱਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਅਸੀਂ ਹੱਲ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਦਸਵੀਂ ਜਮਾਤ ਦਾ ਜੋ ਅੱਜ ਗਿਆਰਾਂ ਮਾਰਚ ਨੂੰ ਪੰਜਾਬੀ ਵਿਸ਼ੇ ਦਾ ਏ ਪੇਪਰ ਹੋਇਆ ਉਸ ਦਾ। ਤਾਂ ਸਾਡੇ ਕੋਲ ਜੋ ਪੇਪਰ ਹੈ ਉਹ ਆਪਸ਼ਨ ਬੀ ਵਾਲਾ ਹੈ, ਤਾਂ ਇਸ ਦੇ ਜੋ ਸਵਾਲ ਨੇ ਉਹ ਬੀ ਆਪਸ਼ਨ ਵਾਲੇ ਸਵਾਲਾਂ ਦੇ ਅਨੁਸਾਰ, ਪਰ ਸਵਾਲ ਸਾਰੇ ਪੇਪਰਾਂ 'ਚ ਇੱਕੋ ਜਿਹੇ ਨੇ। ਤਾਂ ਆਓ ਇਸ ਦਾ ਹੱਲ ਕਰਦੇ ਹਾਂ। ਪਹਿਲਾਂ ਵਸਤੂਨਿਸ਼ਠ ਪ੍ਰਸ਼ਨ, ਹਰੇਕ ਪ੍ਰਸ਼ਨ ਦੋ ਅੰਕਾਂ ਦਾ। ਭਾਗ ਊੜਾ, ਘਰ ਦਾ ਪਿਆਰ ਲੇਖ ਕਿਸ ਦੀ ਰਚਨਾ ਹੈ, ਕਿਸ ਲੇਖਕ ਦੀ? ਤਾਂ ਪ੍ਰਿੰਸੀਪਲ ਤੇਜਾ ਸਿੰਘ। ਦੂਸਰਾ ਸਵਾਲ, ਮਨੁੱਖ ਦੀ ਆਤਮਾ ਦਾ ਵਧੀਆ ਘਟੀਆ ਹੋਣਾ ਕਿੱਥੋਂ ਦਿਸ ਪੈਂਦਾ ਹੈ? ਬੋਲੀ ਤੋਂ ਜਾਂ ਮਨੁੱਖ ਦੀ ਬੋਲੀ ਤੋਂ। ਤੀਸਰਾ ਸਵਾਲ, ਕਿਸ ਕਵੀ ਦੀ ਰਚਨਾ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ? ਤਾਂ ਉੱਤਰ ਹੈ ਜੀ ਭਾਈ ਗੁਰਦਾਸ ਜੀ। ਚੌਥਾ ਸਵਾਲ, ਰਾਂਝੇ ਦੇ ਭਰਾਵਾਂ ਨੇ ਰਾਂਝੇ ਨੂੰ ਕਿਹੋ ਜਿਹੀ ਜ਼ਮੀਨ ਦਿੱਤੀ? ਬੰਜਰ। ਭਾਗ ਐੜਾ। ਅਗਲਾ ਸਵਾਲ, ਹੁਸ਼ਨਾਕ ਸਿੰਘ ਲਾਜ ਦਾ ਕੀ ਲੱਗਦਾ ਸੀ? ਉਸ ਇਸ ਦਾ ਉੱਤਰ ਹੈ ਜੀ ਫੁੱਫੜ। ਸਮੁੰਦਰੋਂ ਪਾਰ ਇਕਾਂਗੀ ਦੇ ਇਕਾਂਗੀਕਾਰ ਦਾ ਨਾਂ ਲਿਖੋ। ਕਪੂਰ ਸਿੰਘ ਘੁੰਮਣ। ਅਗਲਾ ਸਵਾਲ, ਕੀ ਪੜ੍ਹ ਕੇ ਔਰੰਗਜ਼ੇਬ ਪਛਤਾਵੇ ਨਾਲ ਭਰ ਗਿਆ? ਜ਼ਫਰਨਾਮਾ। ਅਗਲਾ ਸਵਾਲ, ਬਲਵੰਤ ਰਾਏ ਨੂੰ ਵਲਾਇਤ ਰਹਿੰਦਿਆਂ ਕਿੰਨੇ ਸਾਲ ਹੋ ਗਏ ਸਨ? ਪੱਚੀ ਸਾਲ। ਅਗਲਾ ਸਵਾਲ, ਬਚਪਨ ਵਿੱਚ ਬੰਤਾ ਕਿਸ ਕੋਲੋਂ ਬਾਤਾਂ ਸੁਣਨ ਦਾ ਆਨੰਦ ਲੈਂਦਾ ਸੀ? ਬੇਬੇ ਕੋਲੋਂ। ਅਗਲਾ ਸਵਾਲ, ਇੱਕ ਹੋਰ ਨਵਾਂ ਸਾਲ ਨਾਵਲ ਕਿਸ ਨਾਵਲਕਾਰ ਦੀ ਰਚਨਾ ਹੈ? ਉੱਤਰ ਹੈ ਪ੍ਰੋਫੈਸਰ ਨਿਰੰਜਨ ਤਸਨੀਮ। ਅੱਗੇ ਹੈਗੇ ਪ੍ਰਸੰਗ ਸਹਿਤ ਵਿਆਖਿਆ, ਦੋ ਦੇ ਵਿੱਚੋਂ ਇੱਕ ਕਰਨੀ ਹੈ। ਪਹਿਲਾ ਹੈ ਜੋ ਇਹ ਲੱਖ ਨਗਾਰੇ ਵੱਜਣ ਆਹਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ, ਰੋਹੇ ਰੋਹਿਲੇ ਸਿੰਘਾਂ ਵਾਂਗੂ ਗੱਜਣ, ਸਭੇ ਸੂਰਮੇ ਤਣ ਤਣ ਕੈਬਰ ਛੱਡਣ ਦੁਰਗਾ ਸਾਹਮਣੇ। ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਚੰਡੀ ਦੀ ਵਾਰ ਦੇ ਵਿੱਚੋਂ ਹੈ। ਤਾਂ ਇਸ ਦਾ ਜੋ ਅਰਥ ਕਰਨੇ ਨੇ, ਵਿਆਖਿਆ ਕਰਨੀ ਹੈ ਕਿ ਆਹਮੋ ਸਾਹਮਣੇ ਨਗਾਰੇ ਵੱਜ ਰਹੇ ਨੇ, ਰਾਖਸ਼ ਨੇ ਜਿਹੜੇ ਉਹ ਬਹਾਦਰ ਸੂਰਮੇ ਨੇ, ਰਣ ਦੇ ਵਿੱਚੋਂ ਭੱਜਣਾ ਨਹੀਂ ਜਾਣਦੇ, ਸਾਰੇ ਸੂਰਮੇ ਨੇ ਜਿਹੜੇ ਉਹ ਸ਼ੇਰਾਂ ਵਾਂਗੂ ਗੱਜ ਰਹੇ ਨੇ ਅਤੇ ਦੁਰਗਾ ਦੇ ਸਾਹਮਣੇ ਕੱਸ ਕੱਸ ਕੇ ਤੀਰ ਛੱਡ ਰਹੇ ਨੇ। ਦੂਸਰਾ ਹੈ ਜੀ ਸ਼ਾਹ ਹੁਸੈਨ ਦਾ ਆਪ ਨੂੰ ਪਛਾਣ। ਤਾਂ ਇੱਥੇ ਵਿਆਖਿਆ ਦੇ ਵਿੱਚ ਤੁਸੀਂ ਦੱਸਣਾ ਹੈ ਕਿ ਵਿਅਕਤੀ ਦੇ ਅੰਤ ਦੇ ਸਮੇਂ ਉਸ ਨੂੰ ਓਨਾ ਹੀ ਥਾਂ ਮਿਲਣਾ ਜਿੰਨੇ ਦੇ ਵਿੱਚ ਉਸ ਦਾ ਸੰਸਕਾਰ ਜਾਂ ਉਸ ਨੂੰ ਦਫਨਾਇਆ ਜਾ ਸਕਦਾ। ਬਹੁਤਾ ਤਾਣਾ ਬਾਣਾ ਜਿਹੜਾ ਉਹ ਚੰਗਾ ਨਹੀਂ ਹੈ। ਸੋਨਾ ਰੁਪਈਆ ਜਿਹੜਾ ਮਾਲ ਖਜ਼ਾਨਾ ਹੈ ਉਹ ਕੁਝ ਸਮੇਂ ਦਾ ਮਹਿਮਾਨ ਹੈ, ਇੱਥੇ ਹੀ ਰਹਿ ਜਾਣਾ ਹੈ। ਅਗਲਾ ਸਵਾਲ, ਕਿਸੇ ਇੱਕ ਕਵਿਤਾ ਦਾ ਕੇਂਦਰੀ ਭਾਵ ਮਾਂ ਪੁੱਤ ਦਾ ਮੇਲ ਕਾਦਰ ਯਾਰ ਦੀ ਪੂਰਨ ਭਗਤ ਦੇ ਵਿੱਚੋਂ ਹੈ।
ਅਤੇ ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਗੁਰੂ ਅਰਜਨ ਦੇਵ ਜੀ ਦੀ। ਦੋਵਾਂ ਦੇ ਵਿੱਚ ਮਾਂ ਪੁੱਤ ਦੇ ਮੇਲ ਦੇ ਵਿੱਚ ਦੱਸਣਾ ਹੈ ਕਿ ਜਦੋਂ ਪੂਰਨ ਭਗਤ ਸਿਆਲਕੋਟ ਦੇ ਬਾਗਾਂ ਦੇ ਵਿੱਚ ਆਉਂਦਾ ਤਾਂ ਮਾਤਾ ਉਸ ਦਾ ਜਸ ਸੁਣ ਕੇ ਉੱਥੇ ਮਿਲਣ ਦੇ ਲਈ ਚਲੀ ਜਾਂਦੀ ਹੈ ਅਤੇ ਜਦੋਂ ਉਸ ਦੇ ਨਾਲ ਗੱਲਬਾਤ ਕਰਦੀ ਹੈ ਤਾਂ ਉਸ ਨੂੰ ਪਛਾਣ ਕੇ, ਭਾਵ ਪੂਰਨ ਨੂੰ ਪਛਾਣ ਕੇ ਉੱਥੇ ਉਸ ਦੀ ਨਜ਼ਰ ਹੈ ਜਿਹੜੀ ਵਾਪਸ ਆ ਜਾਂਦੀ ਹੈ। ਅਤੇ ਦੂਸਰੇ ਤੂੰ ਮੇਰਾ ਪਿਤਾ ਤੂੰ ਮੇਰਾ ਮਾਤਾ ਦੇ ਵਿੱਚ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਦੱਸਦੇ ਨੇ, ਪਰਮਾਤਮਾ ਦੀ ਪ੍ਰਸ਼ੰਸਾ ਕਰਦੇ ਨੇ ਕਿ ਮੇਰਾ ਸਭ ਕੁਛ ਤੂੰ ਹੀ ਹੈ, ਤੂੰ ਬਖਸ਼ਣਹਾਰ ਹੈ, ਮੈਂ ਪਾਪੀ ਗੁਨਾਹਗਾਰ ਹਾਂ। ਤਾਂ ਅਗਲਾ ਹੈ ਸਾਰ, ਇਹ ਵਿਦਿਆਰਥੀਆਂ ਨੇ ਆਪ ਕਰਨਾ ਹੈ। ਤੁਰਨ ਦਾ ਹੁਨਰ ਅਤੇ ਰਬਾਬ ਮੰਗਾਉਣ ਦਾ ਬਿਰਤਾਂਤ। ਅੱਗੇ ਵਾਰਤਕ ਪ੍ਰਸ਼ਨਾਂ ਦੇ ਵਿੱਚੋਂ ਕਿਸੇ ਦੋ ਦੇ ਉੱਤਰ, ਇਹ ਵੀ ਵਿਦਿਆਰਥੀਆਂ ਨੇ ਕੀਤੇ ਹੋਣਗੇ। ਤਾਂ ਪ੍ਰਾਰਥਨਾ ਕਰਨ ਨਾਲ ਕੈਦੀ ਦੇ ਵਿਹਾਰ 'ਚ ਤਬਦੀਲੀ ਆਉਂਦੀ ਹੈ, ਉਸ ਦੇ ਵਿੱਚ ਨਿਮਰਤਾ ਆ ਜਾਂਦੀ ਹੈ। ਕਾਲੀਦਾਸ ਨੂੰ ਹਰ ਪ੍ਰਾਂਤ ਜਾਂ ਜਾਤੀ ਦੇ ਲੋਕ ਆਪਣਾ ਕਿਉਂ ਦੱਸਦੇ ਨੇ? ਉਸ ਦੀ ਪ੍ਰਸਿੱਧੀ ਕਾਰਨ। ਅੱਗੇ ਪੁਰਾਣੇ ਸਮੇਂ 'ਚ ਭਲਵਾਨ ਪਿੰਡਾਂ ਨੂੰ ਕਿਵੇਂ ਫਤਿਹ ਕਰਦੇ ਸੀ? ਤਾਂ ਉਹ ਆ ਕੇ ਹੋਕਰਾ ਦਿੰਦੇ ਸੀ ਜਾਂ ਤਾਂ ਉਹਨਾਂ ਦੇ ਨਾਲ ਘੁਲਣ ਦੇ ਲਈ ਪੁਕਾਰਿਆ ਜਾਂਦਾ ਸੀ ਕਿ ਕੋਈ ਘੁਲ ਲਵੇ ਜਾਂ ਫਿਰ ਜਿੰਨਾ ਬਣਦਾ ਸਿੱਧਾ ਹੈ ਉਹ ਦੇ ਦਿੱਤਾ ਜਾਵੇ। ਅੱਗੇ ਘਰ ਮਨੁੱਖ ਦੇ ਨਿੱਜੀ ਵਲਵਲਿਆਂ ਅਤੇ ਸ਼ਖਸੀ ਰਹਿਣੀ ਬਹਿਣੀ ਦਾ ਕੇਂਦਰ ਕਿਵੇਂ ਹੁੰਦਾ? ਕਿਉਂਕਿ ਮਨੁੱਖ ਜਿੱਥੇ ਜੰਮਦਾ ਪਲਦਾ, ਭੈਣ ਭਰਾਵਾਂ ਨਾਲ ਬਚਪਨ ਬੀਤਿਆ ਹੁੰਦਾ ਹੈ, ਸਾਰੀ ਜ਼ਿੰਦਗੀ ਦੀ ਖੱਟੀ ਕਮਾਈ ਕਰਕੇ ਵਾਪਸ ਉੱਥੇ ਹੀ ਆਉਣ ਨੂੰ ਉਸਦਾ ਜੀਅ ਕਰਦਾ ਹੈ। ਅਗਲਾ ਕਹਾਣੀ ਦਾ ਸਾਰ, ਇਹ ਜੇ ਇਹਨਾਂ ਦਾ ਸਾਰ ਇੱਥੇ ਕਰਾਂਗੇ ਤਾਂ ਵੀਡੀਓ ਲੰਬੀ ਹੋ ਜਾਵੇਗੀ। ਅਗਲਾ ਸਵਾਲ ਕਹਾਣੀਆਂ ਦੇ ਵਿੱਚੋਂ ਨੇ। ਬੰਮ ਬਹਾਦਰ ਨੇ ਸੰਗਲ ਤੋੜ ਕੇ ਕੀ ਤਬਾਹੀ ਕੀਤੀ? ਤਾਂ ਇਹ ਸੰਗਲ ਤੋੜ ਕੇ ਜਾਂਦਾ ਹੈ, ਮਾਤ ਦੀਨ ਦਾ ਘਰ ਬਾਗ ਉਜਾੜ ਦਿੰਦਾ ਹੈ। ਪਿਤਾ ਦੇ ਜੇਲ੍ਹ ਜਾਣ 'ਤੇ ਲਾਜ ਆਪਣੀ ਭੂਆ ਵੀਰਾਂ ਵਾਲੀ ਨੂੰ ਕੀ ਕਹਿੰਦੀ ਹੈ? ਉਹ ਵੀ ਕਹਿੰਦੀ ਹੈ ਕਿ ਮੈਂ ਵੀ ਠੀਕ ਹੋ ਕੇ ਉੱਥੇ ਹੀ ਚਲੀ ਜਾਵਾਂਗੀ ਜੇਲ੍ਹ ਦੇ ਵਿੱਚ। ਰਸ਼ੀਦ ਗੁਆਂਢੀ ਮੁੰਡੇ ਨਾਲ ਪਤੰਗ ਉਡਾਉਣ ਦੀ ਰੀਝ ਨੂੰ ਕਿਵੇਂ ਪੂਰੀ ਕਰਦਾ ਹੈ? ਉਹ ਪੈਸੇ ਦੇ ਕੇ ਬੱਚੇ ਨੂੰ ਉਸ ਤੋਂ ਪਤੰਗ ਮੰਗਵਾ ਲੈਂਦਾ ਅਤੇ ਫਿਰ ਕੋਠੇ 'ਤੇ ਚੜ੍ਹ ਕੇ ਉਸ ਨੂੰ ਉਡਾਉਂਦਾ। ਜਦੋਂ ਉਸ ਨੂੰ ਉਡਾਉਣ ਲੱਗਦਾ ਤਾਂ ਉਸ 'ਤੇ ਚੀਸ ਉੱਠਦੀ ਹੈ, ਤਾਂ ਇਸ ਤਰ੍ਹਾਂ ਉਹ ਆਪਣੀ ਪਤੰਗ ਉਡਾਉਣ ਦੀ ਰੀਝ ਪੂਰੀ ਕਰ ਲੈਂਦਾ। ਲੇਖਕ ਮਾਲਕ ਤੋਂ ਤਨਖਾਹ ਵਧਾਉਣ ਦੀ ਮੰਗ ਤੋਂ ਸੰਕੋਚ ਕਿਉਂ ਕਰ ਰਿਹਾ ਸੀ? ਤਾਂ ਉਹ ਕਿਉਂਕਿ ਉਸ ਨੂੰ ਡਰ ਸੀ ਕਿ ਮਾਲਕ ਇਹ ਕਿਹਾ ਕਿ ਮੇਰੀ ਤਨਖਾਹ ਵਧਾ ਦਿੱਤੀ ਜਾਵੇ, ਉਸ ਨੂੰ ਨੌਕਰੀ ਤੋਂ ਹੀ ਨਾ ਕੱਢ ਦੇਵੇ। ਅੱਗੇ ਪਾਤਰ ਚਿੱਤਰਨ ਔਰੰਗਜ਼ੇਬ ਜ਼ਫਰਨਾਮਾ ਦੇ ਵਿੱਚੋਂ ਅਤੇ ਵੀਰਾਂ ਵਾਲੀ ਬੰਬ ਕੇਸ ਦੇ ਵਿੱਚੋਂ। ਅੱਗੇ ਵਾਰਤਾਲਾਪ ਨੇ, ਇਹਨਾਂ ਦੇ ਵਿੱਚੋਂ ਕਿਸੇ ਇੱਕ ਵਾਰਤਾਲਾਪ ਦੇ ਪ੍ਰਸ਼ਨਾਂ ਦੇ ਉੱਤਰ ਦੇਣੇ ਨੇ। ਪਹਿਲਾ ਵਾਰਤਾਲਾਪ, ਦੁਖੀ ਤਾਂ ਹੈ ਪਰ ਗੱਲ ਕੀ ਹੈ? ਦੁਖੀ ਦਾ ਤਾਂ ਮੈਨੂੰ ਪਤਾ ਹੀ ਹੈ, ਜਗੀਰਦਾਰਾਂ ਦੇ ਘਰ ਧੀ ਵਿਆਹ ਕੇ ਤੂੰ ਸੁੱਖ ਦੀ ਆਸ ਰੱਖੀ ਹੋਣੀ ਹੈ।
ਪਹਿਲਾ ਪ੍ਰਸ਼ਨ, ਗੁਰਦਿੱਤ ਸਿੰਘ ਨੂੰ ਕਿਸ ਗੱਲ ਦਾ ਪਤਾ ਸੀ? ਤਾਂ ਇੱਥੇ ਦਿੱਤਾ ਹੈ ਦੁਖੀ ਦਾ ਤਾਂ ਮੈਨੂੰ ਪਤਾ ਹੀ ਹੈ, ਤਾਂ ਅਸੀਂ ਇਸੇ ਮੁਤਾਬਕ ਉੱਤਰ ਦੇਣਾ ਕਿ ਉਸ ਨੂੰ ਪਤਾ ਹੈ ਕਿ ਉਸ ਦੀ ਕੁੜੀ ਦੁਖੀ ਹੈ। ਗੁਰਦਿੱਤ ਸਿੰਘ ਅਨੁਸਾਰ ਉਸ ਦੀ ਧੀ ਦੇ ਦੁਖੀ ਹੋਣ ਦਾ ਕਾਰਨ ਕੀ ਹੈ? ਜਗੀਰਦਾਰਾਂ ਦੇ ਘਰ ਵਿਆਹੀ ਹੋਣਾ। ਇਹ ਸ਼ਬਦ ਕੌਣ ਕਿਸ ਨੂੰ ਕਹਿੰਦਾ? ਗੁਰਦਿੱਤ ਸਿੰਘ ਕਹਿੰਦਾ ਆਪਣੀ ਪਤਨੀ ਨਿਹਾਲ ਕੌਰ। ਅਗਲਾ, ਹਾਂ, ਇਹ ਮੈਂ ਤੇਰੇ ਜਜ਼ਬਿਆਂ ਦੀ ਕਦਰ ਕਰਦਾ, ਨੌਜਵਾਨਾਂ ਵਿੱਚ ਇਹੋ ਜਿਹਾ ਵਿਸ਼ਵਾਸ ਹੋਣਾ ਚਾਹੀਦਾ, ਨਾਇਕ ਇਕਾਂਗੀ ਦੇ ਵਿੱਚੋਂ ਹੈ ਤੇ ਇਕਾਂਗੀਕਾਰ ਨੇ ਗੁਰਸ਼ਰਨ ਸਿੰਘ। ਇਹ ਸ਼ਬਦ ਕੌਣ ਕਿਸ ਨੂੰ ਕਹਿੰਦਾ? ਪਿਤਾ ਪੁੱਤਰ ਨੂੰ ਕਹਿੰਦਾ। ਵਾਰਤਾਲਾਪ ਕਿਸ ਇਕਾਂਗੀ ਵਿੱਚੋਂ? ਇਹ ਪਹਿਲਾਂ ਹੀ ਦੱਸ ਦਿੱਤਾ ਗਿਆ ਹੈ, ਨਾਇਕ ਇਕਾਂਗੀ ਦੇ ਵਿੱਚੋਂ। ਅੱਗੇ ਪਾਤਰ ਚਿੱਤਰਨ ਹੈ ਨਾਵਲ ਦੇ ਵਿੱਚੋਂ ਬੰਤਾ, ਇਹ ਲਗਭਗ ਹਰ ਇੱਕ ਵਿਦਿਆਰਥੀ ਨੂੰ ਆਉਂਦਾ ਹੀ ਹੈ। ਤਾਂ ਇਹ ਸੀ ਅੱਜ ਦੇ ਪੇਪਰ ਦਾ ਹੱਲ। ਤੁਸੀਂ ਕਿੰਨੇ ਕੁ ਨੰਬਰ ਲੈ ਸਕਦੇ ਹੋ, ਇਸ ਤੋਂ ਤੁਹਾਨੂੰ ਅੰਦਾਜ਼ਾ ਹੋ ਸਕਦਾ ਹੈ। ਵੀਡੀਓ ਨੂੰ ਆਪਣੇ ਸਾਥੀਆਂ ਨਾਲ ਵੀ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਤੋਂ ਲਾਹਾ ਲੈ ਸਕਣ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।